ਲਓ ਜੀ, ਹੁਣ ਆਪਾਂ ਚੱਲੇ ਆਂਗੇ ਮੇਲੇ ਦੇ ਦੂਸਰੀ ਪਾਸੇ, ਜਿੱਥੇ ਯਾਨੀ ਕਿ ਪਸ਼ੂਆਂ ਦਾ ਮੇਲਾ ਲੱਗਿਆ ਹੋਇਆ ਹੈ ਜੀ। ਤੁਹਾਨੂੰ ਦਿਖਾਵਾਂਗੇ ਕਿਹੜੀ ਕਿਹੜੀ ਵੈਰਾਈਟੀ ਦੇ ਜਾਨਵਰ ਆਏ ਹੋਏ ਨੇ। ਆਜੋ ਜੀ। ਦੇਖੋ ਜੀ।
ਲੰਡੀਆਂ ਪੂਛਾਂ ਵਾਲੇ ਵੀ ਆ ਉਹ।
ਇਹ ਸੁੱਖੀ ਡੌਗ ਕੈਨਲ ਵਾਲਿਆਂ ਨੇ ਲਾਈ ਹੋਈ ਸਟਾਲ ਜੀ ਆਪਦੀ, ਦਿਖਾ ਦਿਓ ਇੱਧਰ। ਸੁੱਖੀ ਡੌਗ ਕੈਨਲ। ਪੁੱਛਦੇ ਹਾਂ, ਖੜ ਜਾ ਬਾਈ ਨੂੰ। ਕਿੰਨੇ ਪਿਆਰੇ ਜਾਨਵਰ, ਕਿਆ ਬਾਤ ਹੈ ਜੀ, ਕਿੰਨੇ ਸੋਹਣੇ ਸੋਹਣੇ ਜਾਨਵਰ ਨੇ, ਬਹੁਤ ਸੋਹਣੇ ਸੋਹਣੇ ਬੱਚੇ ਆ। ਸੁੱਖੀ ਡੌਗ ਕੈਨਲ ਜੀ, ਹਰ ਇੱਕ ਤਰ੍ਹਾਂ ਦਾ ਬਰੀਡ ਅਵੇਲੇਬਲ ਇਹਨਾਂ ਕੋਲ। ਕੋਈ ਵੀ ਬੱਚਾ ਲੈਣਾ ਹੋਵੇ, ਜਾਨਵਰ ਲੈਣਾ ਹੋਵੇ ਤਾਂ ਨੰਬਰ ਤੇ ਕਾਲ ਕਰ ਸਕਦੇ ਹੋ।
ਪਿੱਛੋਂ ਵੀ
ਇਹ ਲੈਬਰੇਡੋਰ ਬਰੀਡ ਆ ਗਈ ਜੀ, ਬਹੁਤ ਹੀ ਸਿਆਣੀ ਬਰੀਡ ਆ ਇਹ, ਤੇ ਇਹਦੇ ਬੱਚੇ ਨੇ ਜੀ।
ਇਹ ਲੈਬਰੇ ਦੇ ਆ। ਅਸੀਂ ਰੱਖ ਲਏ ਕਬੂਤਰ ਹਾਣ ਦੀ ਖੰਭਾਂ ਤੇ ਤੇਰਾ ਨਾਂ ਲਿਖਿਆ ਆਇਆ।
ਦੋਨੇ ਮਿਲ ਗਏ।
ਉਹ ਸੀ ਲੱਕਿਆਂ ਦਾ ਜੋੜਾ ਉਹ।
ਉਹ ਸੱਪ ਨਹੀਂ ਪੁੱਤ, ਉਹਦਾ ਰੱਸੇ
ਲੱਕੇ ਆ ਇਹ ਲੱਕੇ।
ਹਾਂ, ਕੁੱਤੇ ਰੱਖਣਗੇ ਕਰਦਾ ਨਹੀਂ ਕੁੱਤੇ ਵਾਸਤੇ ਇਹ ਤਾਂ ਹੈਗੀ।
ਚਿੜੀਆਂ ਤੇ ਹੀ ਮਾਰ ਦੋ ਕਰਾਂ।
ਚਿੜੀਆਂ ਪੁੱਤ, ਚਿੜੀਆਂ।
ਦੇਖੋ ਬਾਈ ਜੀ, ਕਿੰਨਾ ਘੈਂਟ ਜਾਨਵਰ ਹੈ, ਕਿੰਨਾ ਸੋਹਣਾ ਹੈਗਾ, ਕਿੰਨਾ ਤਗੜਾ ਜਾਨਵਰ ਹੈ।
ਇਹ ਹੁੰਦੇ ਆ ਬੋਕ।
ਹੈਂ?
ਵੱਡੇ ਬੋਕ। ਦਿਖੀ ਜਾਂਦਾ ਇਹ ਤਾਂ ਦੂਰੋਂ ਹੀ ਦਿੰਦਾ।
ਇਹ ਹੁੰਦਾ ਜੀ ਬੋਕ। ਦੇਖੀ।
ਲੈ ਲਕਾਰ ਮਾਰਦਾ।
ਉਸ
ਠੀਕ ਹੈ, ਠੀਕ ਹੈ, ਠੀਕ ਹੈ।
ਬਣਾ ਲਾ ਪਹਿਲਾਂ।
ਹੁਣ ਬਾਈ ਜੀ ਆਪਾਂ ਆ ਚੁੱਕੇ ਹੈਗੇ ਦੇਵ ਗੋਟ ਫਾਰਮ ਜੀ, ਲਹਿਰਾ ਬੇਗਾ, ਤੇ ਬਾਈ ਤੋਂ ਪੁੱਛਾਂਗੇ ਜਾਨਵਰ ਦੀ ਹਾਈਟ ਕੀ ਆ, ਉਮਰ ਕੀ ਆ, ਠੀਕ ਹੈ, ਤੇ ਕਿਹੜੀ ਨਸਲ ਚੋਂ ਆ ਇਹ। ਕੀ ਹਾਲ ਹੈ ਵੀਰੇ ਜੀ?
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਕੀ ਨਾਮ ਬਾਈ ਇਹਦਾ ਤੇ ਕਿਹੜਾ ਬਰੀਡ ਹੈ ਜੀ?
ਇਹ ਅੰਮ੍ਰਿਤਸਰੀ ਬਰੀਡ ਹੈ ਬਾਈ।
ਅੰਮ੍ਰਿਤਸਰੀ ਬਰੀਡ ਹੈ, ਠੀਕ ਹੈ ਜੀ।
ਹਾਂ, ਇਹਦੀ 3 ਸਾਲ ਹੋ ਗਈ।
ਕਿੰਨੀ ਉਮਰ ਹੈ ਇਹਦੀ? 3 ਸਾਲ ਦੀ ਉਮਰ ਹੈ, ਠੀਕ ਹੈ ਜੀ। ਤੇ ਹਾਈਟ ਵਗੈਰਾ ਕਿੰਨੀ ਹੈ ਇਹਦੀ?
ਹਾਈਟ ਇਹਦੀ 46 ਇੰਚ ਹੈਗੀ।
46 ਇੰਚ, ਠੀਕ ਹੈ ਜੀ। ਤੇ ਬੱਚੇ ਵਗੈਰਾ ਵੀ ਹੈਗਾ ਤੁਹਾਡੇ ਕੋਲ?
ਬੱਚੇ ਵੀ ਹੈਗੇ ਆ ਇਹਦੇ, ਛੋਟੇ ਹੈਗੇ ਬੱਚੇ ਆਪਣੇ ਕੋਲੇ।
ਠੀਕ ਹੈ ਜੀ। ਸੇਲ ਵੀ ਕਰਦੇ ਹੋ ਤੁਸੀਂ?
ਸੇਲ ਵੀ ਕਰ ਦਿੰਦੇ ਹੁੰਦੇ ਆ ਜੀ।
ਠੀਕ ਹੈ ਜੀ। ਸੋ ਬਾਈ ਹੋਰਾਂ ਦਾ ਨਾਮ ਨੰਬਰ ਨੋਟ ਕਰ ਲਿਓ ਜੀ, ਕਾਲ ਕਰ ਲਿਓ ਜੇ ਕਿਸੇ ਨੇ ਬੱਚਾ ਲੈਣਾ ਜੀ। ਤੁਸੀਂ ਜਾਨਵਰ ਦੇਖ ਸਕਦੇ ਹੋ ਕਿੰਨਾ ਸੋਹਣਾ, ਕਿੰਨਾ ਸੋਹਣਾ ਤੇ ਤਗੜਾ ਜਾਨਵਰ ਆ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਫੋਨ ਨੰਬਰ ਬੋਲ ਦਿਓ।
8284956054।
ਠੀਕ ਹੈ ਜੀ। ਹੁਣ ਆਪਾਂ ਆ ਚੁੱਕੇ ਜੀ ਅਗਲੀ ਸਟਾਲ ਤੇ, ਠੀਕ ਹੈ।
ਓਏ ਬਮੀ ਵਾਲਿਆ
ਜਾਨਵਰ ਦੂਰੋਂ ਦੇਖਿਆ ਸਾਨੂੰ ਸੋਹਣਾ ਲੱਗਿਆ, ਸੋ ਬਾਈ ਹੋਰਾਂ ਤੋਂ ਪੁੱਛਦੇ ਆ ਕੀ ਖਾਸੀਅਤ ਇਹਦੀ ਜੀ, ਠੀਕ ਹੈ।
ਆ ਜਾ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜੀ ਨਸਲ ਦਾ ਜਾਨਵਰ ਹੈ ਬਾਈ ਇਹ ਝੋਟਾ?
ਮੋਹਰਾ ਨਸਲ ਦਾ ਬਾਈ ਇਹ।
ਮੋਹਰਾ ਨਸਲ ਦਾ, ਠੀਕ ਹੈ। ਕਿੰਨੇ ਇਨਾਮ ਜਿੱਤ ਚੁੱਕੇ ਹੁਣ ਤੱਕ?
ਇਹ 6 ਮੇਲਿਆਂ ਦਾ ਜੇਤੂ ਆ ਬਾਈ।
6 ਮੇਲਿਆਂ ਦੇ ਜੇਤੂ ਹੈ, ਚੈਂਪੀਅਨ ਹੈ, ਠੀਕ ਹੈ ਜੀ।
ਹਾਂਜੀ, ਇਹਦੀ 4 ਸਾਲ 3 ਮਹੀਨੇ ਉਮਰ ਹੈ।
ਤੇ ਉਮਰ ਕਿੰਨੀ ਹੈ ਇਹਦੀ? ਠੀਕ ਹੈ। ਜੇ ਕਿਸੇ ਨੇ ਮੱਝ ਦੀ ਕ੍ਰੋਸਿੰਗ ਵਗੈਰਾ ਕਰਾਉਣੀ ਹੋਵੇ ਤਾਂ ਉਹਦੀ ਕਿੰਨੀ ਫੀਸ ਲੈਂਦੇ ਹੋ?
ਨਹੀਂ, ਕ੍ਰਾਸ ਨਹੀਂ ਬਾਈ, ਸੀਮਨ ਤਿਆਰ ਕਰਾਇਆ ਹੈ।
ਅੱਛਾ ਅੱਛਾ, ਠੀਕ ਹੈ।
ਹਾਂਜੀ,
ਚਲੋ ਕੋਈ ਗੱਲ ਨਹੀਂ। ਇਹ ਸਾਰੇ ਇਨਾਮ ਜੇਤੂ ਵੀਰੇ ਇਸੇ ਦੇ ਨੇ?
ਇਸੇ ਦੇ ਹੀ ਹੈ ਜੀ।
ਠੀਕ ਹੈ ਜੀ। ਬਹੁਤ ਸੋਹਣਾ ਜਾਨਵਰ ਹੈ ਬਾਈ, ਜਾਨਵਰ ਦਿਖਾ ਦਿਓ, ਠੀਕ ਹੈ। ਜੇਤੂ ਅੱਜ ਦਾ ਚੈਂਪੀਅਨ ਹੈ ਜੀ ਇਹ।
ਹਿੰਦੁਸਤਾਨ।
ਠੀਕ ਹੈ ਜੀ।